ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਕੀ ਹਾਲ ਚਾਲ ਨੇ? ਮੈਂ ਤੁਹਾਡਾ ਆਪਣਾ ਸ਼ੇਰੋਂ ਲੱਭੀ ਤੇ ਅੱਜ ਆਪਾਂ ਇੱਕ ਮੱਝ ਦੀ ਵੀਡੀਓ ਲੈ ਕੇ ਆਏ ਹਾਂ ਆਪਣੇ ਹੀ ਪਿੰਡ ਸ਼ੇਰੋਂ ਦੇ ਵਿੱਚੋਂ। ਪਹਿਲਾਂ ਵੀ ਬਾਈ ਦੀ ਇੱਕ ਵੀਡੀਓ ਪਾਈ ਸੀ ਤੇ ਉਹ ਵੀ ਮੱਝ ਦੂਸਰੇ ਦਿਨ ਆਪਣੀ ਵਿਕ ਗਈ ਸੀ, ਤੇ ਅੱਜ ਵੀ ਇੱਕ ਮੱਝ ਦਿਖਾਉਣਾ ਤੁਹਾਨੂੰ। ਆਜੋ ਬਾਕੀ ਡਿਟੇਲ ਆਪਾਂ ਬਾਈ ਤੋਂ ਲੈਣੇ ਆ। ਆਜੋ ਜੀ। ਹਾਂ ਬਾਈ ਬੱਗੇ, ਕੀ ਹਾਲ ਚਾਲ ਹੈ?
ਵਧੀਆ ਬਾਈ, ਤੁਸੀਂ ਦੱਸੋ।
ਆਪਦੇ ਪਿੰਡ ਤੇ ਡਿਟੇਲ ਦੱਸ ਦੇ ਬਾਈ ਪਹਿਲਾਂ ਤਾਂ ਆਪਣੇ ਪਿੰਡ ਦੀ, ਨਾਮ ਤੇ।
ਪਿੰਡ ਬਾਈ ਆਪਣਾ ਸ਼ੇਰੋਂ ਹੈ, ਨਾਂ ਬੱਗਾ ਹੈਗਾ।
ਠੀਕ ਹੈ, ਠੀਕ ਹੈ।
ਹਾਂ,
ਤੇ ਮੱਝ ਆਪਣੀ ਕਿੰਨੇ ਸੂਏ ਬਾਈ ਇਹ?
ਮੱਝ ਨੇ ਬਾਈ ਤੀਜੇ ਸੂਏ ਸੂਣਾ।
ਤੀਜੇ ਸੂਏ। ਕਿੰਨੇ ਕੁ ਦਿਨਾਂ ਦੀ ਕੱਚੀ ਹੈ?
ਤੀਹ ਤਰੀਕ ਨੂੰ ਦਿਨ ਪੂਰੇ ਹੁੰਦੇ ਨੇ ਬਾਈ।
ਤੀਹ ਤਰੀਕ ਨੂੰ। ਅੱਜ ਤਰੀਕ ਹੋ ਗਈ ਸਤਾਈ।
ਸਤਾਈ। ਹਾਂ,
ਇੱਧਰ ਨੂੰ ਮਾੜਾ ਹੱਕ ਦੇ ਮੜੀ ਦਿਖਾ ਦਈਏ ਆਪਾਂ।
ਹਾਂ।
ਲੈ ਵੀ ਮਿੱਤਰੋ, ਲੇਵੇ ਦੀ ਥਣ ਲੇਵੇ ਦੀ ਮੱਝ ਓਕੇ ਹੈ। ਬਾਕੀ ਤੁਸੀਂ ਆਰਡਰ ਬਾਰਡਰ ਸਾਰਾ ਦੇਖ ਹੀ ਲਿਆ। ਤੇ ਬਾਕੀ ਇਹਦੀ ਦੁੱਧ ਦੀ ਡਿਟੇਲ ਬਾਈ ਕੀ ਹੈ?
ਦੁੱਧ ਬਾਈ ਪੰਦਰਾਂ ਕਿਲੋ ਚੋਇਆ ਜਮਾ ਆਪਾਂ ਨੇ।
ਅੱਛਾ, ਕੰਡੇ ਵਾਲਾ।
ਹਾਂ, ਪਿਛਲੇ ਸੂਏ ਜਮਾ ਇੱਕ ਤਾਂ ਉਹੀ ਕਹਿ ਦਿੰਦਾ ਅਗਲਾ ਵੀ ਪੰਦਰਾਂ।
ਠੀਕ ਹੈ। ਹਾਂ
ਹਾਂ, ਉਹ ਕੰਡੇ ਤੇ ਤੋਲ ਕੇ ਲੈ ਲੈ, ਪੰਦਰਾਂ ਕਿਲੋ ਦੁੱਧ ਕੱਢਦੇ ਰਹੇ,
ਠੀਕ ਹੈ, ਠੀਕ ਹੈ ਬਾਈ,
ਕੋਈ ਐ ਕੱਚੀ ਗੱਲ ਨਹੀਂ ਹੈਗੀ।
ਠੀਕ ਹੈ। ਡਰਦੀ ਤਾਂ ਨਹੀਂ? ਮਾੜੀ ਖੋਲ ਕੇ ਗੇੜਾ ਇਹਦੇ ਬਾਰੇ।
ਹਾਂ, ਆਪਾਂ ਦੇਖ ਲੈਣੇ ਬਾਈ। ਹਾਂ,
ਹਾਂ ਲੈ ਵੀ ਗੌਰ ਨਾਲ ਦੇਖੋ, ਆਇਓ। ਨੰਬਰ ਮੈਂ ਸਕਰੀਨ ਦੇ ਉੱਤੇ ਪਾਉਂਗਾ ਬਾਈ ਦਾ, ਆਪਦੀ ਤਸੱਲੀ ਕਰਕੇ ਫੇਰ ਲੈ ਕੇ ਜਾਇਓ। ਇੱਧਰ ਮੋੜ ਲਵਾਂਗੇ, ਇੱਧਰ ਨੂੰ ਵਗ ਜਾਓ। ਲੈ ਬਾਕੀ ਤੁਸੀਂ ਨੇ ਦੇਖ ਹੀ ਲਿਆ ਬਾਈ ਥਣ ਲੇਵਾ, ਆਇਓ ਤੇ ਉਹਦਾ ਤਸੱਲੀ ਕਰਕੇ ਲੈ ਕੇ ਜਾਇਓ। ਤੇ ਬੱਗੇ ਇਹਦੀ ਮੁੱਲ ਬੜੀ ਬਾਈ?
ਮੁੱਲ ਬਾਈ ਆਪਾਂ ਇਹਦਾ ਡੇਢ ਲੱਖ ਕਰਦੇ।
ਅੱਛਾ, ਡੇਢ ਲੱਖ ਰੁਪਈਆ।
ਹਾਂ ਹਾਂ, ਮੌਕੇ ਤੇ ਉਹ ਤਾਂ ਹੋਈ ਜਾਊ ਬਾਈ, ਹਨਾ, ਜਦੋਂ ਬੰਦਾ ਆਊਗਾ।
ਬਾਕੀ ਮਾਨਤਾਨ ਮੌਕੇ ਤੇ ਹੋ ਜੂ। ਠੀਕ ਹੈ। ਤੇ ਆਪਣਾ ਨੰਬਰ ਬੋਲ ਦੇ ਬਾਈ ਇੱਕ ਵਾਰ।
ਨੰਬਰ ਬਾਈ ਆਪਣਾ ਚੁਰਾਨਵੇਂ ਛੇ ਸੌ ਇਕੱਤੀ ਛਿਆਹਠ ਇੱਕ ਬਹੱਤਰ, ਇਕੱਤੀ ਛਿਆਹਠ ਇੱਕ ਸੌ ਬਹੱਤਰ।
ਠੀਕ ਹੈ, ਚੁਰਾਨਵੇਂ ਛੇ ਸੌ ਇਕੱਤੀ ਛਿਆਹਠ ਇੱਕ ਸੌ ਬਹੱਤਰ।
ਹਾਂ।
ਠੀਕ ਹੈ, ਠੀਕ ਹੈ। ਲੈ ਭਰਾਵੋ ਕਰ ਦਿਓ ਵੀਡੀਓ ਸ਼ੇਅਰ ਜਿਹਨੂੰ ਲੋੜ ਹੈ। ਪੰਦਰਾਂ ਕਿਲੋ ਦੁੱਧ ਹੈ, ਚੰਗੀ ਮੈਂਹ ਹੈ, ਘਰ ਦੀ ਮੈਂਹ ਹੈ। ਤੇ ਬਾਕੀ ਵੀਡੀਓ ਨੂੰ ਕਰ ਦਿਓ ਸ਼ੇਅਰ। ਬਹੁਤ ਬਹੁਤ ਧੰਨਵਾਦ। ਠੀਕ ਹੈ ਬਾਈ।